ਮੁੜ ਕੇ ਕੱਲ ਨੂੰ ਕਹਿਣਾ ਵਾ ਕਿ ਨੌਵਾਂ ਮਾੜੀਆਂ ਵਾ।
ਮੰਮੀ, ਆ ਜਾਓ, ਡਿੱਕਣ ਡੇ ਡੈਡੀ ਹੁਣੀ।
ਹਾਂ ਹਾਂ, ਬਸ ਆਉਣ ਲੱਗੇ ਆ।
ਨਵਦੀਪ, ਤੂੰ ਰੋਣ ਡਈ ਏ? ਕੀ ਗੱਲ ਹੋਈ ਇਹਨੂੰ?
ਲੈ ਦੱਸ, ਤੂੰ ਵੀ ਝੱਲਾ ਹੀ ਆ, ਰੋਣ ਕਿੱਥੇ ਡਈ ਵਿਚਾਰੀ ਮੇਰੀ ਧੀ। ਹਾਏ ਹਾਏ, ਚੁੱਪ ਕਰ ਜਾ, ਕੋਈ ਨਹੀਂ ਹੈ, ਆ ਹੀ ਜਾਣਾ ਮੇਰੀ ਧੀ ਨੇ। ਦੱਸ ਐਡੀ ਕਿਹੜੀ ਗੱਲ ਹੋ ਗਈ ਕਿ ਤੇਰਾ ਜੀ ਨਹੀਂ ਲੱਗਣਾ ਜਾ ਕੇ ਉੱਥੇ? ਉੱਥੇ ਵੀ ਤੇਰੀ ਮਾਂ ਵਾ ਪੁੱਤ। ਆਂਦੀ ਸੀ ਵੀ ਜੀ ਨਹੀਂ ਲੱਗਣਾ ਮੇਰਾ ਉਹ।
ਅੱਛਾ, ਦੀ ਜਾਨੂ ਜੀ ਕਰਨ ਦਾ ਲੈ ਆ ਹੀ ਜਾਣਾ ਵਾ।
ਆ ਸ਼ਦੈਣੀ ਹੋਈ ਆ, ਵੇਖ ਲਾ।
ਚਲੋ ਆਜੋ ਆਜੋ ਫਿਰ।
ਆ ਚਲੋ ਚਲੋ, ਆ ਜਾਓ ਫਿਰ।
ਨਵਦੀਪ, ਮੰਮੀ ਤੇ ਨੀ ਕੁਛ ਕਿਹਾ ਤੈਨੂੰ?
ਨਹੀਂ ਨਹੀਂ ਪਿੰਦਰ, ਮੰਮੀ ਨੇ ਤਾਂ ਨੀ ਮੈਨੂੰ ਕੁਝ ਵੀ ਕਿਹਾ।
ਅੱਜ ਫਿਰ ਏਦਾਂ ਨਾ ਕਰ, ਕੋਈ ਗੱਲ ਨੀ, ਤੂੰ ਆ ਹੀ ਜਾਣਾ ਵਾ।
ਤੇ ਨਾਲੇ ਤੁਹਾਨੂੰ ਪਤਾ ਹੀ ਆ ਵੀ ਏਡੀ ਛੇਤੀ ਘਰਾਂ ਚੋਂ ਕਿੱਥੋਂ ਨਿਕਲਿਆ ਜਾਂਦਾ ਵਾ, ਤਾਂ ਕਰਕੇ ਨਹੀਂ ਆਏ ਹੋਣੇ, ਉਦਾਂ ਤੇ ਉਹਨਾਂ ਨੇ ਆਉਣਾ ਹੀ ਜ਼ਰੂਰੀ।
ਚੱਲ ਬਹਿ ਮੇਰੀ ਧੀ, ਤੇ ਮੈਂ ਤੇਰੇ ਲਈ ਚਾਹ ਬਣਾ ਕੇ ਲਿਆਵਾਂ। ਗੱਲਾਂ ਹੀ ਕਰਦੀਆਂ ਰਹੀਆਂ ਉਦੋਂ ਦੀਆਂ।
ਨਹੀਂ ਨਹੀਂ, ਮੈਂ ਨਹੀਂ ਮੰਮੀ ਚਾਹ ਪੀਣੀ ਹੈਗੀ, ਮੇਰਾ ਨਹੀਂ ਦਿਲ ਕਰਨ ਚਾਹ ਪੀਣ ਨੂੰ।
ਚੱਲ ਫਿਰ ਮੈਂ ਕੋਈ ਹੋਰ ਕੰਮ ਵੇਖ ਲੈਨੀ ਹੈਂ।
ਹਾਂਜੀ, ਕੋਈ ਨਹੀਂ, ਵੇਖ ਲਓ। ਪਰ ਇਹਨਾਂ ਨੂੰ ਕੀ ਪਤਾ ਵਾ ਕਿ ਸਾਡੀ ਧੀ ਉੱਥੇ ਕਿੰਨੀ ਔਖੀ ਆ। ਮੇਰੀ ਸੱਸ ਤੇ ਕਿਤੇ ਐਡੀ ਔਂਤਰੀ ਆ ਨਾ, ਕੋਈ ਹਿਸਾਬ ਹੀ ਨਹੀਂ ਆ, ਕਿਸੇ ਪਾਸੇ ਨਹੀਂ ਲੱਗਣ ਦਿੰਦੀ ਹੈਗੀ। ਹਰ ਵਕਤਾਂ ਦੀ ਕਿ ਮੇਰੇ ਦਬਾਅ ਦੇ ਥੱਲੇ ਰਵੇ। ਪਰ ਜੇ ਮੈਂ ਮੰਮੀ ਹੁਣਾਂ ਨੂੰ ਦੱਸਾਂ, ਫਿਰ ਇਹਨਾਂ ਨੇ ਵੀ ਦੁਖੀ ਹੋਣਾ ਵਾ। ਹੁਣ ਇਹਨਾਂ ਨਾਲ ਮੈਂ ਕੋਈ ਗੱਲ ਕਰ ਵੀ ਨਹੀਂ ਸਕਦੀ। ਚਲ ਕੋਈ ਨਹੀਂ, ਔਖੀ ਸੌਖੀ ਹੋ ਕੇ ਤੇ ਉੱਥੇ ਆਪਣਾ ਟਾਈਮ ਪਾਸ ਕਰ ਲੈਂਦੀ ਹਾਂ।
ਅੱਛਾ ਅੱਛਾ, ਮੈਂ ਤੇ ਆਖਿਆ ਖਰੇ ਭੈਣ ਜੀ ਉਹਨਾਂ ਨੂੰ ਕੱਪੜੇ ਪਸੰਦ ਹੀ ਨਹੀਂ ਆਏ ਹੈਗੇ। ਸਗੋਂ ਆ ਜਾਂਦੇ ਇਹਦੇ ਡੈਡੀ, ਆਪਾਂ ਵੀ ਜਾਂਦੇ। ਫਿਰ ਦਿਨ ਹੁਣ ਦਿਨੋਂ ਦਿਨ ਠਾਂ ਠਾਂ ਜਾਣ ਡਿਆ ਵਾ।
ਚਲੋ ਕੋਈ ਨਹੀਂ, ਮੈਂ ਵੇਖਾਂ ਕੁੜੀ ਨੂੰ ਹੋਈ ਤਿਆਰ ਕਿ ਨਹੀਂ।
ਹਾਂਜੀ, ਵੇਖੋ, ਕੋਈ ਨਹੀਂ।
ਮੇਰੀ ਧੀ ਦਾ ਗੁੱਸਾ ਨਾ ਕਰੀਂ, ਧੀ ਨੇ ਕਦੀ ਪਾਏ ਨਹੀਂ ਇਹੋ ਜਿਹੇ ਮਾੜੇ ਲੀੜੇ। ਤੇ ਅਸੀਂ ਤਾਂ ਗਏ ਹਾਂ ਨਾ ਕੁੜੀ ਦੇ ਕੋਲ, 6-6, 7-7 ਹਜ਼ਾਰ ਵਾਲੇ ਸੂਟ ਘੱਲੇ ਹਨ। ਗੁੱਸਾ ਨਾ ਕਰੀਂ, ਜੋ ਤੂੰ ਲੈ ਆਈ ਹੈ ਨਾ, ਚੰਗੇ ਹੀ ਚੰਗੇ ਨੇ।
ਹੋ ਗਈ ਆ ਤਿਆਰ?
ਹਾਂਜੀ, ਹੋ ਗਈ।
ਬੈਗ ਤੇ ਆਉਂ ਭਰ ਲੈ, ਜਦ 2 ਮਹੀਨੇ ਰਹਿਣਾ ਹੁੰਦਾ ਜਾ ਕੇ ਉੱਥੇ। ਹੈਂ? ਅੱਛਾ, ਇੱਕ ਮੈਨੂੰ ਗੱਲ ਦੱਸ ਹੁਣ ਨਾ, ਚੁੱਪ ਤੇ ਮੈਂ ਰਹਿ ਨਹੀਂ ਸਕਦੀ, ਠੀਕ ਆ ਨਾ? ਜੋ ਕੋ ਹੈਗਾ ਨਾ ਸਾਫ਼-ਸਾਫ਼ ਤੇਰੇ ਮੂੰਹ ਤੇ ਕਹਿ ਦੇਣਾ ਮੈਂ। ਮੈਨੂੰ ਇਹ ਗੱਲ ਦੱਸ ਵੀ ਨਾ ਤੇਰੇ ਮਾਂ ਪਿਓ ਨੇ ਕਿਤੇ ਸਗਨ ਤੇ ਕੋਈ ਚੀਜ਼ ਲਿਆਂਦੀ ਹੈ, ਨਾ ਕਿਤੇ ਵਿਆਹ ਵਾਲੇ ਦਿਨ ਦਿੱਤੀ। ਤੇ ਮੈਂ ਸੋਚਿਆ ਸੀ ਸ਼ਾਇਦ ਇਹਨਾਂ ਨੇ ਕਿਤੇ ਲੋਕਾਂ ਸਾਹਮਣੇ ਵਿਖਾਵਾ ਨਾ ਕਰਨਾ ਹੋਊਗਾ, ਤੇ ਅੱਜ ਮੈਂ ਢੀਕਦੀ ਵੀ ਕੁਛ ਨਾ ਕੁਛ ਤੇ ਲੈ ਕੇ ਆਉਣਗੇ ਨਾ, ਹੈ? ਤੇ ਅੱਜ ਫੇਰ ਚੁੱਕੀ ਆਏ ਟੱਲੀਆਂ ਚਾਰ। ਉਹ ਟੱਲੀਆਂ ਦਾ ਮੈਂ ਚਾਰ ਪਾਉਣਾ ਹੈਗਾ। ਤੇ ਇੱਕ ਉਹ ਮੋਟਰਸਾਈਕਲ ਹੀ ਜੀ, ਉਹ ਵੀ ਆਂਦਾ ਹੈ, ਨਾ ਕਿਤੇ ਬੁਲਟ ਨਾ ਕਿਤੇ ਗੱਡੀ। ਹੱਦ ਹੋ ਗਈ ਤੁਹਾਡੇ ਵਾਲੀ। ਇਦਾਂ ਕਰਨਾ ਹੀ ਤੇ ਪਹਿਲਾਂ ਦੱਸ ਦਿੰਦੇ।
ਮੰਮੀ, ਪਹਿਲਾਂ ਤੇ ਵਿਚੋਲਾ ਆਂਦਾ ਸੀ ਵੀ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੈਗੀ, ਤੇ ਪਿੰਦਰ ਵੀ ਕਹਿੰਦੇ ਸੀ ਕਿ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਕਿ ਸਾਡੇ ਘਰੇ ਸਾਰਾ ਕੁਝ ਹੈਗਾ ਵਾ।
ਇਹ ਬੇੜਾ ਗਰਕ ਸਾਰਾ ਪਿੰਦਰ ਦਾ ਹੋਇਆ ਹੀ ਉਹ, ਠੀਕ ਵਾ ਨਾ? ਜੇ ਇਹ ਚੰਗਾ ਹੁੰਦਾ ਨਖੱਤਾ ਤੇ ਦਾਜ ਨਾਲ ਘਰ ਭਰ ਜਾਣਾ ਸੀ ਮੇਰਾ, ਤੇ ਇੱਕ ਉਹ ਵਿਚੋਲਾ ਮਰ ਜਾਣਾ। ਮੇਰਾ ਤੇ ਜੀ ਕਰਦਾ ਨਾ ਮਾਰ ਹੀ ਛੱਡਾਂ ਜਾ ਕੇ ਮੈਂ। ਹੈ ਸਾਡੇ ਨਾਲ ਕੁਛ ਗੱਲਾਂ ਕਰਦਾ ਰਿਹਾ, ਤੁਹਾਡੇ ਨਾਲ ਕੁਛ ਗੱਲਾਂ ਕਰਦਾ ਰਿਹਾ ਉਹ ਜਾ ਕੇ। ਇਹ ਕੋਈ ਗੱਲ ਹੋਈ ਭਲਾ?
ਨਾਲੇ ਮੰਮੀ, ਤੁਸੀਂ ਮੇਰੇ ਮੰਮੀ ਡੈਡੀ ਦੀ ਬੇਇੱਜ਼ਤੀ ਕਾਹਦੇ ਲਈ ਬਾਰ-ਬਾਰ ਕਰੀ ਜਾਂਦੇ ਹੋ? ਤੁਹਾਨੂੰ ਪਤਾ ਹੈਗਾ ਵਾ ਨਾ ਕਿ ਉਹ ਇੰਨੇ ਜੋਗੇ ਨਹੀਂ ਹੈਗੇ, ਉਹ ਕੁਝ ਵੀ ਨਹੀਂ ਦੇ ਸਕਦੇ।
ਅੱਛਾ, ਜੇ ਇੰਨੀ ਕਰਤੂਤ ਹੈ ਨਹੀਂ ਤੇਰੇ ਮਾਪਿਓ ਦੇ ਵਿੱਚ ਤੇ ਐਡੇ ਵੱਡੇ ਘਰ ਨਾਲ ਮੱਥਾ ਲਾਉਣ ਦੀ ਕੀ ਲੋੜ ਸੀ ਹੈ? ਪਹਿਲਾਂ ਸੋਚਣਾ ਚਾਹੀਦਾ ਸੀ ਨਾ।
ਮੰਮੀ, ਤੁਸੀਂ ਕੀ ਕਰਦੇ ਹੋ? ਤੁਸੀਂ ਤਾਂ ਦਿਨੋਂ ਦਿਨ ਵੱਧਦੇ ਜਾਂਦੇ ਹੋ ਜੇ ਮੈਂ ਤੁਹਾਨੂੰ ਕੁਝ ਨਹੀਂ ਕਹਿੰਦੀ ਤੇ।
ਨਹੀਂ ਕਹਿ ਕੇ ਵਿਖਾਲ, ਵਿਖਾਲ ਕਹਿ ਕੇ ਤੇਰੀ ਜੀਭ ਖਿੱਚਾਂ ਮੈਂ। ਕਿੱਦਾਂ ਚੱਪੜ ਚੱਪੜ ਕਰਦੀ ਐ ਮੇਰੇ ਗਾੜੀ। ਤੈਨੂੰ ਮੈਂ ਪਹਿਲਾਂ ਵੀ ਕਿਹਾ ਨਾ, ਮੇਰੇ ਗਾੜੀ ਜ਼ੁਬਾਨ ਜੀ ਨਾ ਚਲਾਵੀਂ, ਮੈਂ ਜ਼ੁਬਾਨ ਖਿੱਚ ਦੇਣੀ ਓ ਤੇਰੀ।
ਪਰ ਮੰਮੀ, ਤੁਸੀਂ ਕੁਝ ਤੇ ਲਿਹਾਜ਼ ਕਰੋ, ਮੇਰੇ ਮਾਪਿਓ ਬਾਹਰ ਬੈਠੇ ਨੇ ਤੇ ਕਿੱਦਾਂ ਤੁਸੀਂ ਦੇ ਹੋ ਮੈਨੂੰ ਬੋਲਣ।
ਮਾਂ ਪਿਓ ਤੇਰੇ ਜਿਹੜੇ ਡੀਸੀ ਲੱਗੇ ਮੇਰੇ ਤੇ? ਡਰ ਪਿਆ ਮੈਨੂੰ ਤੇਰੇ ਮਾਂ ਪਿਓ ਦਾ, ਹੋਰ ਗੱਲਾਂ ਸੁਣਾਉਂਦੀ ਫਿਰਦੀ ਆ ਮੈਨੂੰ।
ਤੁਹਾਡੇ ਵਾਲੀ ਤੇ ਨਾ ਹੱਦ ਹੀ ਹੋ ਗਈ ਆ। ਜਿੱਦਣ ਵਿਆਹ ਕੇ ਲਿਆਏ ਹੋ ਉਦੋਂ ਤੇ ਤੁਸੀਂ ਬੜੇ ਪਖੰਡ ਕਰਦੇ, ਹੁਣ 4 ਦਿਨ ਹੀ ਲੰਘਣ ਦਿੱਤੇ ਤੇ ਮੇਰੇ ਸਿਰ ਦੇ ਵਾਲਾਂ ਨੂੰ ਵੀ ਪੈਣ ਲੱਗ ਪਏ ਹੋ। ਆਹ ਭਲਾ ਕਿੱਦਾਂ ਦੀ ਗੱਲ ਹੋਈ ਤੁਹਾਡੇ ਵਾਸਤੇ?
ਨੀ ਸਿਰ ਦੇ ਵਾਲਾਂ ਨੂੰ? ਅਜੇ ਮੈਂ ਤੇਰੇ ਸਿਰ ਦੇ ਵਾਲਾਂ ਨੂੰ ਕਿੱਥੇ ਪਈ ਆ? ਅਜੇ ਤੂੰ ਵੇਖਿਆ ਹੀ ਕੁਛ ਨਹੀਂ। ਭੋਲੀ ਆ, ਜੇ ਗਾੜੀ ਗਾੜੀ ਵੇਖ ਮੈਂ ਕਰਦੀ ਕੀ ਆ, ਠੀਕ ਆ ਨਾ? ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਾ, ਜੇ ਇੱਥੋਂ ਦੀ ਕੋਈ ਵੀ ਗੱਲ ਆਪਣੇ ਮਾਪਿਓ ਦੇ ਕੰਨਾਂ 'ਚ ਪਾਈ ਤੇ ਫਿਰ ਮੇਰਾ ਤੈਨੂੰ ਪਤਾ ਹੀ ਆ ਨਾ ਮੈਂ ਕੀ ਕਰ ਸਕਦੀ ਆ। ਮੈਂ ਤੇਰਾ ਉਹੋ ਜਿਹੀ ਬਰਬਾਦੀ ਕਰੂੰਗੀ ਵੀ ਨਾ ਤੂੰ ਪੇਕੇ ਰਹਿ ਸਕੇਂਗੀ ਤੇ ਨਾ ਤੂੰ ਸਹੁਰੇ ਰਹਿ ਸਕੇਂਗੀ, ਠੀਕ ਆ ਨਾ? ਵੇਖੀ ਤੈਨੂੰ ਕਿੱਦਾਂ ਕੱਢਣੀ ਆ ਘਰੋਂ ਬਾਹਰ। ਤੇ ਜਿਹੜੇ ਤੇਰੇ ਮਾਪਿਓ ਆ ਨਾ, ਨਾ ਜੀਂਦਿਆਂ 'ਚ ਰਹਿਣੇ ਤੇ ਨਾ ਮੋਇਆਂ 'ਚ ਰਹਿਣੇ ਆ। ਇਹ ਸੋਚ ਕੇ ਗੱਲ ਕਰੀ ਜਰਾ ਕੁ।
ਮੰਮੀ, ਇਹੋ ਜਿਹੀ ਮੈਂ ਕੋਈ ਗੱਲ ਆਪਣੇ ਮਾਪਿਓ ਨਾਲ ਕਰਨੀ ਵੀ ਨਹੀਂ ਹੈ। ਉਹਨਾਂ ਨੇ ਬਥੇਰੇ ਦੁੱਖ ਵੇਖੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਤੇ ਹੁਣ ਆਹ ਗੱਲਾਂ ਦੱਸ ਕੇ ਤੇ ਉਹਨਾਂ ਨੂੰ ਮੈਂ ਹੋਰ ਦੁੱਖ ਦੇਣੇ ਨੇ। ਮੈਂ ਤੁਹਾਡੀ ਧੀ ਵਰਗੀ ਨਹੀਂ ਹੈ, ਜਿੱਦਣ ਜੀ ਕਰਦਾ ਮੂੰਹ ਚੁੱਕ ਕੇ ਆਣ ਕੇ ਤੇ ਇੱਥੇ ਬਹਿ ਜਾਂਦੀ ਆਪਣੇ ਸਹੁਰਿਆਂ ਨੂੰ ਛੱਡ ਕੇ।
ਨੀ ਕੀ ਬੋਲੀ ਆ? ਆ ਫੇਰ ਬੋਲ, ਮੇਰੀ ਧੀ ਵਰਗੀ? ਮੇਰੀ ਧੀ ਦੇ ਤੇ ਛਿੱਤਰ ਵਰਗੀ ਨਹੀਂ ਤੂੰ, ਠੀਕ ਆ ਨਾ? ਜਰਾ ਕੁ ਆਪਣੇ ਆਪ ਵੱਲ ਝਾਤੀ ਮਾਰ, ਕਿੱਥੇ ਮੇਰੀ ਧੀ ਤੇ ਕਿੱਥੇ ਤੂੰ ਭੁੱਖਿਆਂ ਨੰਗਿਆਂ ਦੀ ਧੀ ਹੈ। ਖਬਰਦਾਰ, ਖਬਰਦਾਰ ਜੇ ਮੇਰੀ ਧੀ ਨੂੰ ਕੁਛ ਕਿਹਾ ਤੇ ਮੈਂ ਸੱਚੀ ਤੇਰੀ ਜ਼ੁਬਾਨ ਖਿੱਚ ਦੇਣੀ ਓ। ਹੁਣ ਤੱਕ ਤੇ ਲਿਆਈ ਮੈਂ ਲਿਹਾਜ਼, ਤੇ ਜੇ ਮੇਰੀ ਧੀ ਦੀ ਦੁਬਾਰਾ ਗੱਲ ਕਰਤੀ ਨਾ ਕੋਈ ਤੇ ਫੇਰ ਵੇਖੀ ਤੈਨੂੰ ਕਿੱਦਾਂ ਗੁੱਤੋਂ ਫੜ ਕੇ ਘਰੋਂ ਬਾਹਰ ਕੱਢਣੀ ਆ ਮੈਂ।
ਹੁਣ ਮੈਂ ਸੱਚੀਆਂ ਸੁਣਾਈਆਂ ਨਾ ਤੇ ਬੜੀਆਂ ਤੁਹਾਨੂੰ ਮਿਰਚਾਂ ਲੱਗੀਆਂ ਨੇ। ਮੈਂ ਤਾਂ ਤੁਹਾਨੂੰ ਆਪਣੀ ਮਾਂ ਸਮਝ ਰਹੀ ਆ।
ਫੇਰ ਆ ਵੇਖ, ਮੈਨੂੰ ਮਾਂ ਸਮਝਣ ਦੀ ਨਾ ਕੋਈ ਲੋੜ ਨਹੀਂ, ਮੈਂ ਤੇਰੀ ਸੱਸ ਵਾਂ ਸੱਸ, ਤੇ ਸੱਸ ਹੀ ਸਮਝ ਮੈਨੂੰ।
ਚਲੋ ਠੀਕ ਹੈ ਮੰਮੀ, ਹੁਣ ਤੁਸੀਂ ਸੱਸ ਬਣ ਕੇ ਵਿਖਾਇਓ ਤੇ ਮੈਂ ਤੁਹਾਨੂੰ ਨੂੰਹ ਬਣ ਕੇ ਵਿਖਾਵਾਂਗੀ। ਤੁਸੀਂ ਨਹੀਂ ਹੈਗੇ ਮਾਂ ਕਹਾਉਣ ਦੇ ਲਾਇਕ। ਮੈਂ ਤੇ ਸੋਚਿਆ ਸੀ ਕਿ ਚੱਲ ਇੰਨੇ ਚੰਗੇ ਨੇ ਤੇ ਮੈਂ ਇਹਨਾਂ ਦੀ ਇੱਜ਼ਤ ਕਰਾਂਗੀ, ਪਰ ਤੁਸੀਂ ਨਹੀਂ ਇੱਜ਼ਤ ਕਰਾਉਣ ਦੇ ਲਾਇਕ ਹੈਗੇ। ਕੱਲ ਨੂੰ ਕਹਿਣਾ ਵਾ ਕਿ ਨੌਵਾਂ ਮਾੜੀਆਂ ਵਾ।
ਮੰਮੀ, ਆ ਜਾਓ, ਟਿਕਣ ਦੇ ਡੈਡੀ ਹੁਣੀ।
ਹਾਂ ਹਾਂ, ਬਸ ਆਉਣ ਲੱਗੇ ਆ।
ਨਵਦੀਪ, ਤੂੰ ਰੋਣ ਡਈ ਏ? ਕੀ ਗੱਲ ਹੋਈ ਇਹਨੂੰ?
ਲੈ ਦੱਸ, ਤੂੰ ਵੀ ਝੱਲਾ ਹੀ ਆ, ਰੋਣ ਕਿੱਥੇ ਡਈ ਵਿਚਾਰੀ ਮੇਰੀ ਧੀ। ਹਾਏ ਹਾਏ, ਚੁੱਪ ਕਰ ਜਾ, ਕੋਈ ਨਹੀਂ ਹੈ, ਆ ਹੀ ਜਾਣਾ ਮੇਰੀ ਧੀ ਨੇ। ਦੱਸ ਐਡੀ ਕਿਹੜੀ ਗੱਲ ਹੋ ਗਈ ਕਿ ਤੇਰਾ ਜੀ ਨਹੀਂ ਲੱਗਣਾ ਜਾ ਕੇ ਉੱਥੇ? ਉੱਥੇ ਵੀ ਤੇਰੀ ਮਾਂ ਵਾ ਪੁੱਤ। ਆਂਦੀ ਸੀ ਵੀ ਜੀ ਨਹੀਂ ਲੱਗਣਾ ਮੇਰਾ।
ਅੱਛਾ ਦੀ ਜਾਨ ਨੂੰ ਚੇਂਜ ਕਰਨ ਦੇ।
ਉਹ ਆ ਸ਼ਦੈਣੀ ਹੋਈ ਆ, ਵੇਖ ਲਾ।
ਲੈ, ਤੂੰ ਆ ਹੀ ਜਾਣਾ ਵਾ। ਚਲੋ ਆ ਜਾਓ, ਆ ਜਾਓ ਫਿਰ।
ਆ ਚਲੋ ਚਲੋ, ਆ ਜਾਓ ਫਿਰ।
ਨਵਦੀਪ, ਮੰਮੀ ਤੇ ਨੀ ਕੁਛ ਕਿਹਾ ਤੈਨੂੰ?
ਨਹੀਂ ਨਹੀਂ ਪਿੰਦਰ, ਮੰਮੀ ਨੇ ਤਾਂ ਨਹੀਂ ਮੈਨੂੰ ਕੁਝ ਵੀ ਕਿਹਾ।
ਆ ਫਿਰ ਏਦਾਂ ਨਾ ਕਰ, ਕੋਈ ਗੱਲ ਨੀ, ਤੂੰ ਆ ਹੀ ਜਾਣਾ ਵਾ।
ਹਾਏ ਹਾਏ, ਕਿੱਥੇ ਵਿਆਹ ਤਾਂ ਮੁੰਡਾ ਵਾ ਭੁੱਖੇ ਨੰਗਿਆਂ ਦੇ ਘਰ। ਮਰ ਜੇ ਨਖੱਤਾ ਵਿਚੋਲਾ, ਜਿਹੜਾ ਐਡੇ ਐਡੀਆਂ ਫੜਾਂ ਮਾਰਦਾ ਸੀਗਾ। ਉਹਨਾਂ ਤੇ ਤੁਹਾਡਾ ਘਰ ਦਾਜ ਨਾਲ ਭਰ ਦੇਣਾ, ਗੱਡੀਆਂ ਆਉਣੀਆਂ, ਮੋਟਰਸਾਈਕਲ ਆਉਣੇ। ਮਰਨੇ ਨਖੱਤੇ ਕਿਤੇ ਲਿਆਏ ਦੋ ਟੱਲੀਆਂ, ਹੈ ਉਹ ਸਾਡੇ ਸਿਰ 'ਚ ਮਾਰਨੀਆਂ ਹੈਗੀਆਂ। ਮੇਰਾ ਤਾਂ ਜੀ ਕਰਦਾ ਵਿਹੜੇ 'ਚ ਰੱਖ ਕੇ ਅੱਗ ਲਾ ਦਾਂ ਇਹਨਾਂ ਨੂੰ ਮੈਂ। ਮੈਂ ਕੀ ਕਰਨੇ ਆ? ਹੁਣ ਨਾ ਇਹਨੂੰ ਪਿੰਦਰ ਨੂੰ ਪੁੱਛਣੀ ਆ, ਹੋ ਸਕਦਾ ਇਹਦਾ ਹੀ ਬੇੜਾ ਨਖੱਤੇ ਦਾ ਗਰਕਿਆ ਹੋਵੇ ਕਿਤੇ। ਨਖੱਤੇ ਮੋਟਰਸਾਈਕਲ ਪਤਾ ਨੀ ਕਿੱਥੋਂ ਲੈ ਆਏ ਮੰਗ ਕੇ ਕਿਸੇ ਦਾ। ਮੈਂ ਤਾਂ ਸੋਚਿਆ ਸਾਡੇ ਵਾਸਤੇ ਲਿਆਏ ਆ, ਜਾਂਦੇ ਜਾਂਦੇ ਉਹ ਵੀ ਲੈ ਗਏ। ਮਰਨੇ ਕੇ ਥਾਂ ਦੇ, ਇਹਨੂੰ ਮਰਨੇ ਨੂੰ ਆਵਾਜ਼ ਮਾਰਦੀ ਆ। ਵੇ ਪਿੰਦਰ, ਪਿੰਦਰ, ਵੇ ਪਿੰਦਰ, ਆਉਂਦਾ ਨਹੀਂ ਨਾ?
ਮੰਮੀ, ਕੀ ਹੋਇਆ? ਰੋਣ ਕਾਤੋਂ ਡੇ ਜੇ?
ਵੇ ਰੋਣਾ ਤੇ ਹੋਰ ਕੀ ਕਰਾਂ? ਵੇ ਸੜਿਆ ਮੋਟਰਸਾਈਕਲ ਲੈ ਕੇ, ਉਹ ਵੀ ਲੈ ਕੇ ਮਰ ਜਾਣੇ ਜਾਂਦੇ ਜਾਂਦੇ।
ਮੰਮੀ, ਆ ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ?
ਕਿੱਦਾਂ ਦੀਆਂ ਕਰਨ ਡਈ ਆ ਮੈਂ?
ਆਪਣੇ ਘਰ ਵਿੱਚ ਕਿਹੜੀ ਚੀਜ਼ ਦੀ ਘਾਟ ਹੈ? ਸਭ ਕੁਝ ਤੇ ਹੈਗਾ ਵਾ। ਉਹਨਾਂ ਦਾ ਮੋਟਰਸਾਈਕਲ ਉਹਨਾਂ ਖੜਨਾ ਹੀ ਸੀ।
ਮੋਟਰਸਾਈਕਲ ਉਹਨਾਂ ਦਾ, ਕਿੱਦਾਂ ਬੋਲੀ ਬੋਲਦਾ ਉਹਨਾਂ ਦੀ, ਹੈ? ਮੈਂ ਤਾਂ ਤੈਨੂੰ ਉੱਥੇ ਤਾਂ ਵਿਆਹਿਆ ਸੀ, ਉਹ ਮਰ ਜੇ ਨਖੱਤਾ ਵਿਚੋਲਾ, ਆਂਦਾ ਸੀ ਟਰੱਕ ਭਰ ਭਰ ਦਾਜ ਦੇ ਆਉਣੇ ਆ। ਵੇ ਨਖੱਤਿਆ ਭਰ ਰਹੇ ਸੀਗੇ। ਵੇ ਐਡਾ ਤਗੜਾ ਘਰ, ਐਡੇ ਵੱਡੇ ਸਰਦਾਰ ਆਪਾਂ, ਵੇ ਸਿਰ 'ਚ ਸਵਾਹ ਪੈ ਗਈ ਮਰ ਜੇ।
ਉਹ ਮੰਮੀ, ਤੁਹਾਨੂੰ ਜਿਹੜੀ ਚੀਜ਼ ਦੀ ਘਾਟ ਸੀ, ਐਡੀ ਚੰਗੀ ਤੁਹਾਨੂੰ ਨੂੰਹ ਮਿਲ ਗਈ, ਹੋਰ ਤੁਹਾਨੂੰ ਕੀ ਚਾਹੀਦਾ ਹੈ?
ਵੇ ਕੀ ਚੰਗੀ ਮਿਲ ਗਈ? ਚੱਟਣਾ ਇਹਨੂੰ ਚੰਗੀ ਨੂੰ ਮੈਂ, ਹੈ? ਤੂੰ ਰੱਖ ਲੈ ਸ਼ੀਸ਼ੇ 'ਚ ਬਣਾ ਕੇ ਇਹਨੂੰ, ਬਹੁਤੀ ਚੰਗੀ ਨੂੰ, ਆਉਂਦੀ ਦੇ ਮਗਰ ਲੱਗ ਗਿਆ ਵਾ।
ਉਹ ਮੰਮੀ, ਮਗਰ ਕੋਈ ਨਹੀਂ ਲੱਗਾ, ਹੱਥ ਵੀ ਕੰਮ ਛੱਡ ਛੱਡੋ।
ਛੱਡ ਦੋ ਕੰਮ।
ਤੁਹਾਨੂੰ
ਵੇ ਮੈਂ ਤਾਂ ਸੜ ਕੇ ਸਵਾਹ ਹੋ ਗਈ ਆ।
ਦਾਜ ਨਾਲ ਹੀ ਵੀ ਦਾਜ ਕਿਉਂ ਨਹੀਂ ਆਇਆ?
ਵੇ ਮੇਰੇ ਸ਼ਰੀਕੇ 'ਚ ਨੱਕ ਨਹੀਂ ਰਹਿ ਗਿਆ ਮੇਰਾ, ਵੇ ਮੈਂ ਕੀ ਕਰਾਂ? ਲੋਕੀ ਕੀ ਕਹਿਣਗੇ? ਬੜੀਆਂ ਗੱਲਾਂ ਕਰਦੀ ਹੁੰਦੀ ਸੀ, ਮੇਰਾ ਮੁੰਡਾ ਐਉਂ, ਮੇਰਾ ਮੁੰਡਾ ਜਿਉਂ, ਤੇ ਹੁਣ ਸਵਾਹ ਵੀ ਨਹੀਂ ਪਾਈ ਸਾਡੇ ਸਿਰ 'ਚ ਨਖੱਤਿਆਂ ਨੇ।
ਉਹ ਕੋਈ ਨਹੀਂ ਤੁਹਾਨੂੰ ਕੁਝ ਕਹਿੰਦਾ, ਰਿਸ਼ਤੇਦਾਰਾਂ ਨੂੰ ਇਦਾਂ ਨਹੀਂ ਮੰਮੀ ਕਹੀਦਾ ਹੁੰਦਾ।
ਰਿਸ਼ਤੇਦਾਰਾਂ ਵਾਲਾ ਵੱਡਾ ਆ, ਲੱਗਾ ਗੱਲਾਂ ਕਰਨ, ਮਾਂ ਨੂੰ ਸਿਖਾਲਣ ਡਿਆ ਆਣ ਕੇ, ਹੈ? ਕੋਈ ਗੱਲ ਨਹੀਂ, ਟਿਕਣ ਤੇ ਮੈਂ ਵੀ ਨਹੀਂ ਇਹਨੂੰ ਦਿੰਦੀ। ਮੇਰਾ ਜਲੂਸ ਕੱਢ ਕੇ ਰੱਖਤਾ ਸਾਰੇ ਪਿੰਡ ਦੇ ਵਿੱਚ ਇਹਨੇ। ਮੇਰੀਆਂ ਤੇ ਉਮੀਦਾਂ ਤੇ ਪਾਣੀ ਫੇਰ ਛੱਡਿਆ। ਘੁੱਟ ਪਾਣੀ ਪੀਵਾਂ, ਮੇਰਾ ਤਾਂ ਸੰਗ ਹੀ ਸੁੱਕ ਗਿਆ ਵਾ।
ਨਾ ਪੁੱਤ, ਉਦਾਂ ਨੂੰ ਖੁਸ਼ ਹੋਣਾ ਸਹੁਰੇ ਆਪਣੇ, ਠੀਕ ਆ ਨਾ ਸਾਰੇ?
ਹਾਂਜੀ ਡੈਡੀ ਜੀ, ਸਾਰਿਆਂ ਦਾ ਬੜਾ ਹੀ ਵਧੀਆ ਸੁਭਾਅ ਆ ਤੇ ਬੜੇ ਹੀ ਚੰਗੇ ਨੇ ਸਾਰੇ ਜਣੇ, ਮੇਰੇ ਨਾਲ ਬੜਾ ਪਿਆਰ ਕਰਦੇ ਆ।
ਚੱਲ ਵਧੀਆ ਪੁੱਤ, ਤੂੰ ਵੀ ਉਹਨਾਂ ਦੀ ਇੱਜ਼ਤ ਕਰਿਆ ਕਰ, ਹੈਂ? ਨਾਲੇ ਉਹ ਕਿੱਥੇ ਤੇ ਅਸੀਂ ਕਿੱਥੇ, ਉਹ ਏਡੇ ਤਗੜੇ ਬੰਦੇ, ਸਾਡਾ ਇੱਥੇ ਟਾਈਮ ਪਾਸ। ਚਲੋ ਇਹ ਵੀ ਮਹਾਰਾਜ ਨੇ ਸੰਜੋਗ ਮਿਲਾਤੇ ਆ, ਵਧੀਆ ਗੱਲ ਹੋ ਗਈ, ਠੀਕ ਹੈ ਨਾ? ਕਰੋ ਫਿਰ ਤੁਸੀਂ ਗੱਲਾਂ ਬਾਤਾਂ ਤੇ ਮੈਂ ਜਰਾ ਕੋਈ ਕੰਮ ਕਾਰ ਵੇਖ ਲਾਂ।
ਮੈਂ ਕਿਹਾ ਨਾ ਮੈਂ ਤੇਰੇ ਡੈਡੀ ਦੇ ਹੁੰਦਿਆਂ ਤਾਂ ਗੱਲ ਨਹੀਂ ਕੀਤੀ, ਸੱਸ ਤੇਰੀ ਮੈਨੂੰ ਇੰਝ ਜਿੱਦਾਂ ਕੱਪੜਿਆਂ ਤੋਂ ਨਾਰਾਜ਼ ਹੁੰਦੀ ਹੈ।
ਹਾਂਜੀ। ਨਹੀਂ ਨਹੀਂ ਮੰਮੀ, ਇਦਾਂ ਦੀ ਨਹੀਂ ਕੋਈ ਗੱਲ ਹੈਗੀ। ਉਹਨਾਂ ਦਾ ਨਾ ਸੁਭਾਅ ਹੀ ਇਦਾਂ ਦਾ ਵਾ। ਉਹ ਐਂ ਲੱਗਦਾ ਥੋੜੇ ਜਿਹੇ ਬੜਬੋਲੇ ਜਿਹੇ ਨਹੀਂ ਹੁੰਦੇ, ਇਦਾਂ ਦੀਆਂ ਗੱਲਾਂ ਕਰਦੇ ਨੇ ਉਹ। ਉਦਾਂ ਉਹਨਾਂ ਦੇ ਦਿਲ ਵਿੱਚ ਕੋਈ ਗੱਲ ਨਹੀਂ ਹੈਗੀ।
ਮੈਨੂੰ ਤਾਂ ਇੰਝ ਇੰਜ ਲੱਗਾ ਜਿੱਦਾਂ ਕਹਿੰਦੀ ਇਹ ਪੇਟੀ 'ਚ ਰੱਖ ਲਾਂਗੇ ਜਾਂ ਬੈੱਡ 'ਚ ਰੱਖ ਲਾਂਗੇ। ਤੇ ਜੇ ਤੇਰੀ ਨਾਨੀ ਸੀ, ਉਹ ਬੜਾ ਸੋਹਣਾ ਮੈਨੂੰ ਕਹਿੰਦੀ, ਤੂੰ ਨਹੀਂ ਉਦੋਂ ਲੱਗੇ ਹੈਗੀ, ਮੇਰੀ ਤੇ ਧੀ 7-7 ਹਜ਼ਾਰ ਤੋਂ ਘੱਟ ਨਹੀਂ ਪਾਉਂਦੀ। ਤੇ ਮੈਂ ਦਿਲ 'ਚ ਸੋਚਿਆ ਵੀ ਹੁਣ ਅਸੀਂ ਆਪਣਾ ਘਰ ਵੀ ਵੇਖਣਾ, ਜੇ ਸਾਡੇ ਕੋਲ ਹੁੰਦੇ ਤਾਂ ਅਸੀਂ ਭਲਾ ਨਾ 7000 ਵਾਲੇ ਖੜਦੇ, ਪਰ ਉਦਾਂ ਇਦਾਂ ਨਹੀਂ ਕਹਿਣਾ ਚਾਹੀਦਾ, ਨਾਨੀ ਤੇਰੀ ਵੀ ਡਈ ਸੀ ਗੱਲਾਂ ਕਰਨ।
ਉਹ ਤੇ ਚਲੋ ਮੰਮੀ ਇਦਾਂ ਇਹ ਨਹੀਂ ਉਹਨਾਂ ਨੂੰ ਕਹਿਣਾ ਚਾਹੀਦਾ, ਪਰ ਤੁਸੀਂ ਨਾ ਐਵੇਂ ਗੁੱਸਾ ਕਰੋ ਉਹਨਾਂ ਦੀ ਗੱਲ ਦਾ। ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਉਹ ਉਦਾਂ ਹੀ ਜਿਹੜੀ ਵੀ ਗੱਲ ਦਿਲ 'ਚ ਹੋਏ ਨਾ, ਮੂੰਹ ਤੇ ਸਿੱਧਾ ਕਹਿ ਦਿੰਦੇ ਨੇ।
ਤੇ ਪਿੰਦਰ ਦਾ ਸੁਣਾ, ਪਿੰਦਰ ਤਾਂ ਠੀਕ ਹੈ ਨਾ ਉਦਾਂ?
ਨਹੀਂ ਨਹੀਂ ਮੰਮੀ, ਸਾਰਿਆਂ ਦਾ ਸੁਭਾਅ ਬੜਾ ਵਧੀਆ ਵਾ। ਸੱਸ ਮੇਰੀ ਦਾ ਸੁਭਾਅ ਵੀ ਬੜਾ ਵਧੀਆ ਵਾ। ਮੇਰੇ ਨਾਲ ਕੋਈ ਨਹੀਂ ਕਰਦੇ ਹੈਗੇ ਉਨੀ ਇੱਕੀ, ਮੇਰੇ ਨਾਲ ਤੇ ਬਹੁਤ ਵਧੀਆ ਰਹਿੰਦੇ ਨੇ।
ਅੱਛਾ ਅੱਛਾ। ਚੱਲ ਪੁੱਤ, ਜੇ ਉਹਦਾ ਸੁਭਾਅ ਇਦਾਂ ਦਾ ਨਾ, ਤੂੰ ਵਧੀਆ ਰਵੀਂ, ਇੱਜ਼ਤ ਕਰਿਆ ਕਰ, ਅਗਲਿਆਂ ਨੂੰ ਜਾਪੇ ਵੀ ਮਾਂ ਪਿਓ ਸੋਹਣੀ ਮੱਤ ਦਿੰਦਾ ਵਾ, ਠੀਕ ਆ? ਆਪ ਨਹੀਂ ਪੁੱਤ ਤੂੰ ਕਿਸੇ ਗੱਲੋਂ ਗਲਤੀ ਕਰਨੀ ਹੈਗੀ।
ਹਾਂਜੀ ਮੰਮੀ।
ਉਹਨੂੰ ਕੰਮ ਵੀ ਨਹੀਂ ਕਰਨ ਦੇਣਾ, ਮੰਮੀ ਨੂੰ ਸਾਰੀ ਉਮਰ ਬਥੇਰਾ ਕੰਮ ਕੀਤਾ ਵਾ।
ਨਹੀਂ ਨਹੀਂ,
ਤੇ ਜੇ ਪੁੱਤ ਹੁਣ ਨੂੰਹਾਂ ਦੇ ਆਇਆ ਸੱਸਾਂ ਨੇ ਕੰਮ ਕਰਨਾ ਤੇ ਫਿਰ ਕੀ ਫਾਇਦਾ ਮੁੰਡੇ ਵਿਆਹੁਣ ਦਾ? ਤੇ ਹੁਣ ਸਾਰਾ ਕੰਮ ਮੇਰੀ ਧੀ ਆਪ ਕਰਿਆ ਕਰ।
ਕੋਈ ਨਹੀਂ ਮੰਮੀ, ਰਲ ਮਿਲ ਕੇ ਦੋਵੇਂ ਜਣੀਆਂ ਸਗੋਂ ਹੀ ਕਰ ਲਿਆ ਕਰਾਂਗੇ। ਜੇ ਮੈਂ ਇਕੱਲੀ ਲੱਗੀ ਰਿਹਾ ਕਰਾਂਗੀ ਜਾਂ ਉਹ ਇਕੱਲੇ ਕੰਮ ਕਰਨਗੇ ਤੇ ਫਿਰ ਕੀ ਫਾਇਦਾ ਵਾ? ਦੋਵੇਂ ਜਣੀਆਂ ਰਲ ਮਿਲ ਕੇ ਤੇ ਝੱਟ ਹੀ ਕਰ ਲਿਆ ਕਰਾਂਗੇ।
ਤੇ ਨਨਾਣ ਤੇਰੀ ਆਈ ਨਹੀਂ ਕਿ ਨਾ ਕਿਹਾ ਹੀ ਨਹੀਂ ਉਹਨੂੰ?
ਮੰਮੀ ਆਏ ਹੀ ਉਹ, ਥੋੜੇ ਕੁ ਦਿਨ ਹੋਏ ਉਦਣ ਹੀ ਗਏ ਆ।
ਹਾਂ,
ਵਿਆਹ ਤੋਂ ਬਾਅਦ ਨਾ ਉੱਥੇ ਹੀ ਰਹੇ ਸੀ ਕਿੰਨੇ ਦਿਨ।
ਅੱਛਾ ਅੱਛਾ।
ਨਾਲੇ ਤੁਹਾਨੂੰ ਪਤਾ ਹੀ ਆ ਵੀ ਏਡੀ ਛੇਤੀ ਘਰਾਂ ਚੋਂ ਕਿੱਥੋਂ ਨਿਕਲਿਆ ਜਾਂਦਾ ਵਾ, ਤਾਂ ਕਰਕੇ ਨਹੀਂ ਆਏ ਹੋਣੇ, ਉਦਾਂ ਤੇ ਉਹਨਾਂ ਨੇ ਆਉਣਾ ਹੀ ਜ਼ਰੂਰੀ।
ਚੱਲ ਬਹਿ ਮੇਰੀ ਧੀ, ਤੇ ਮੈਂ ਤੇਰੇ ਲਈ ਚਾਹ ਬਣਾ ਕੇ ਲਿਆਵਾਂ, ਗੱਲਾਂ ਹੀ ਕਰਦੀਆਂ ਰਹੀਆਂ ਉਦੋਂ ਦੀਆਂ।
ਨਹੀਂ ਨਹੀਂ, ਮੈਂ ਨਹੀਂ ਮੰਮੀ ਚਾਹ ਪੀਣੀ ਹੈਗੀ, ਮੇਰਾ ਨਹੀਂ ਦਿਲ ਕਰਨ ਡਿਆ ਚਾਹ ਪੀਣ ਨੂੰ।
ਚੱਲ ਫਿਰ ਮੈਂ ਕੋਈ ਹੋਰ ਕੰਮ ਵੇਖ ਲੈਨੀ ਹਾਂ।
ਹਾਂਜੀ, ਕੋਈ ਨਹੀਂ, ਵੇਖ ਲਓ। ਮੰਮੀ ਡੈਡੀ ਹੁਣੀ ਕਿੰਨੇ ਖੁਸ਼ ਨੇ ਕਿ ਚੱਲ ਸਾਡੀ ਧੀ ਸੌਖੇ ਘਰ ਵਿੱਚ ਵਿਆਹੀ ਗਈ ਹੈ, ਪਰ ਇਹਨਾਂ ਨੂੰ ਕੀ ਪਤਾ ਵਾ ਕਿ ਸਾਡੀ ਧੀ ਉੱਥੇ ਕਿੰਨੀ ਔਖੀ ਹੈ। ਮੇਰੀ ਸੱਸ ਤੇ ਕਿਤੇ ਐਡੀ ਔਂਤਰੀ ਹੈ ਨਾ, ਕੋਈ ਹਿਸਾਬ ਹੀ ਨਹੀਂ ਆ। ਕਿਸੇ ਪਾਸੇ ਨਹੀਂ ਲੱਗਣ ਦਿੰਦੀ ਹੈਗੀ। ਹਰ ਵਕਤ ਆਂਦੀ ਕਿ ਮੇਰੇ ਦਬਾਅ ਦੇ ਥੱਲੇ ਰਵੇ। ਪਰ ਜੇ ਮੈਂ ਮੰਮੀ ਹੁਣਾਂ ਨੂੰ ਦੱਸਾਂ, ਫਿਰ ਇਹਨਾਂ ਨੇ ਵੀ ਦੁਖੀ ਹੋਣਾ ਵਾ। ਹੁਣ ਇਹਨਾਂ ਨਾਲ ਮੈਂ ਕੋਈ ਗੱਲ ਕਰ ਵੀ ਨਹੀਂ ਸਕਦੀ। ਚੱਲ ਕੋਈ ਨਹੀਂ, ਔਖੀ ਸੌਖੀ ਹੋ ਕੇ ਤੇ ਉੱਥੇ ਆਪਣਾ ਟਾਈਮ ਪਾਸ ਕਰ ਲੈਂਦੀ ਹਾਂ।
ਪੁੱਤ, ਇਹ ਦੱਸ ਮੈਨੂੰ, ਠੀਕ ਵਾ ਨਾ ਤੂੰ?
ਠੀਕ ਹੀ ਆ ਮੰਮੀ, ਤੁਹਾਨੂੰ ਪਤਾ ਹੀ ਆ ਜਦੋਂ ਮੈਂ ਉੱਥੇ ਚੱਲ ਜਾਂ ਤਾਂ ਕਿੰਨੀ ਕੁ ਠੀਕ ਰਹਿੰਦੀ ਆ।
ਮੈਨੂੰ ਤਾਂ ਬੜਾ ਫਿਕਰ ਲੱਗਾ ਸੀ ਪੁੱਤ ਤੇਰਾ, ਸੱਚੀ ਗੱਲ ਵਾ। ਮੈਂ ਤਾਂ ਸਾਰਾ ਦਿਨ ਡੀਕਦੀ ਰਹੀ ਉਦੋਂ ਜਿੱਦਣ ਪ੍ਰਾਹੁਣੇ ਆਏ।
ਮੰਮੀ, ਮੈਂ ਕਿਹਾ ਕਿੱਥੇ ਆ ਪਿੰਦਰ ਤੇ ਡੈਡੀ ਹੋਣੀ? ਚੱਲੀਏ ਫਿਰ।
ਕਿੱਥੇ ਚੱਲੀਏ?
ਲੈ, ਆਪੇ ਤੇ ਤੁਸੀਂ ਸੱਦਿਆ ਸਾਨੂੰ ਦੋਵਾਂ ਜਾਣਿਆਂ ਨੂੰ।
ਮੇਰੀ ਗੱਲ ਸੁਣ ਲੈ ਮੁੰਡਿਆ, ਅੱਜ ਨਹੀਂ ਆਪਾਂ ਕਿਤੇ ਵੀ ਜਾਣਾ। ਤੇ ਏਦਾਂ ਕਰ, ਹੁਣ ਧੀ ਤੇ ਮੇਰੀ ਨਹੀਂ ਹੋ ਜਾਣੀ, ਇਹ ਤੇ ਰਹਿਣੀ ਹੁਣ ਇੱਥੇ ਮੇਰੇ ਕੋਲ, ਤੇ ਤੂੰ ਜਾ ਸਕਦਾ ਵਾ।
ਫੋਨ ਤੇ ਤੇ ਤੁਸੀਂ ਕਿਹਾ ਕਿ ਨੂੰਹ ਧੀ ਨੂੰ ਲੈ ਕੇ ਆਉਣਾ ਮੈਂ ਜਾ ਕੇ, ਤੇ ਤੁਸੀਂ ਤਿਆਰ ਹੋ ਕੇ ਆ ਜਾਓ। ਅਸੀਂ ਤੇ ਤਿਆਰ ਹੋ ਕੇ ਆ ਗਏ ਆ, ਤੇ ਤੁਸੀਂ ਕਿਹੜੀਆਂ ਗੱਲਾਂ ਛੋ ਕੇ ਬਹਿ ਗਏ ਜੀ ਹੁਣ?
ਵੇ ਸਾਡੀ ਮਰਜ਼ੀ, ਅਸੀਂ ਅੱਜ ਲੈਣ ਜਾਈਏ, ਆਪਾਂ ਕੱਲ ਲੈਣ ਜਾਈਏ, ਨਾ ਤੁਹਾਨੂੰ ਦੱਸਣਾ ਜ਼ਰੂਰੀ ਹੈ ਕੋਈ? ਤੁਸੀਂ ਕਿੱਡੀਆਂ ਸਾਡੀਆਂ ਸਲਾਹਾਂ ਨਾਲ ਚੱਲਦੇ ਜੇ, ਹੈਂ? ਉਦੋਂ ਪ੍ਰਾਹੁਣੇ ਆਏ ਸੀਗੇ ਤੇ ਤੇਰੀ ਮਾਂ ਪੈ ਗਈ ਮਰਨੇ, ਹੈਂ, ਤੂੰ ਮਾਰੀ ਚੱਲੀ ਆ, ਤੇ ਉਹਨੂੰ ਨਹੀਂ ਪਤਾ ਕਿ ਉਹਦੀ ਭਰਜਾਈ ਨੂੰ ਲੈਣ ਵਾਲੇ ਆਉਣ ਲੱਗੇ ਤੇ ਉਹਨੂੰ ਜਾਣ ਦਵਾ ਕੁੜੀ ਨੂੰ ਮੈਂ। ਉਹਦੇ ਢਿੱਡ 'ਚ ਵੀ ਚਾਰ ਇੱਜਾਂ ਹੈਗੀਆਂ ਵਾ।
ਆ ਕੁੜੀ, ਉਹ ਕੁੜੀ ਤੁਹਾਡੀ ਸਿਆਪਾ ਪਾਉਣੋਂ ਨਹੀਂ ਹਟਦੀ, ਫੇਰ ਬਿਮਾਰ ਹੀ ਹੋਣਾ ਉਹਨੇ, ਕੀ ਕਰੇ ਉਹ ਵੀ।
ਕੀ ਸਿਆਪਾ ਪਾਉਂਦੀ ਮੇਰੀ ਧੀ ਵਿਚਾਰੀ, ਹੈਂ?
ਮੰਮੀ, ਜਿੱਦਾਂ ਦੀਆਂ ਹੀ ਗੱਲਾਂ ਕਰਦੇ ਆ। ਉਹੀ ਤਾਂ ਗੱਲ ਵਾ, ਜਿੱਦਾਂ ਦੀਆਂ ਹੀ ਗੱਲਾਂ ਕਰਦੇ ਆ। ਮੈਂ ਮਾੜਾ ਮੋਟਾ ਉੱਥੇ ਬੋਲ ਦਿੰਨੀ ਆ ਤੇ ਇਹ ਕਹਿ ਦਿੰਦੇ ਸਿਆਪਾ, ਕੁੱਟਣ ਨੂੰ ਤੇ ਇਹ ਮੈਨੂੰ ਪੈਂਦੇ ਉੱਥੇ।
ਹਾਏ ਮੈਂ ਮਰ ਗਈ, ਤੈਨੂੰ ਕੁੱਟਣ ਨੂੰ ਪਏ?
ਤੇ ਹੋਰ ਕੀ, ਜਿੱਦਣ ਮੈਂ ਇੱਥੋਂ ਗਈ ਮੈਂ ਤਾਂ ਤੁਹਾਨੂੰ ਦੱਸਿਆ ਹੀ ਨਹੀਂ, ਉਦਣ ਇਹ ਮੇਰੇ ਹੱਥੀਂ ਪਏ ਸਾਰੇ ਜਾਣੇ ਰਲ ਕੇ।
ਨਾ ਕਿਉਂ ਵੇ, ਕਿਹੜੀ ਗੱਲ ਹੱਥੀਂ ਪਿਆ ਮੇਰੀ ਧੀ ਦੇ?
ਉਹ ਬੈਗ ਇਹਨੇ ਬਾਅਦ ਚੋਂ ਰੱਖਿਆ, ਪਹਿਲਾਂ ਇਹਦੀ ਜ਼ੁਬਾਨ ਲੱਗ ਪਈ ਚੱਲਣ।
ਜ਼ੁਬਾਨ ਲਾਪੀ ਚੱਲਣ, ਤੁਹਾਡੇ ਕੰਮ ਬੜੇ ਚੰਗੇ ਆ, ਹੈਂ? ਪਹਿਲਾਂ ਤੇਰਾ ਮਾਂ ਪਿਓ ਆ ਗਿਆ ਮੂੰਹ ਚੁੱਕ ਕੇ ਤਰਲੇ ਕਰ ਕਰਕੇ, ਸਾਡੇ ਨਾਲ ਘੱਲ ਦੋ ਭੈਣ ਜੀ, ਸਾਡੇ ਨਾਲ ਘੱਲ ਦੋ ਭੈਣ ਜੀ। ਜੇ ਆਪਾਂ ਤੋਰਤੀ ਆਪਣੀ ਧੀ ਤੇ ਆਹ ਇੱਜ਼ਤ ਕੀਤੀ ਜਾ ਕੇ ਉਹਦੀ।
ਮੰਮੀ, ਮੇਰੀ ਗੱਲ ਸੁਣੋ, ਤੁਸੀਂ ਜੇ ਵੱਡੇ, ਮੈਂ ਤੁਹਾਡੀ ਕਰਦਾ ਇੱਜ਼ਤ, ਠੀਕ ਆ ਨਾ ਗੱਲ? ਨਹੀਂ ਤੇ ਮੈਂ ਵੀ ਨਾ ਇੱਥੇ ਘੜੀ ਬਾਹਰ ਬੈਠਾ, ਮੇਰੀ ਨਾਲੇ ਰਿਸ਼ਤੇਦਾਰੀ ਹੈ ਇੱਥੇ ਵੀ।
ਨਾ ਕਰ ਇੱਜ਼ਤ, ਨਾ ਕਰ। ਜਿੰਨੀ ਕੁ ਮੇਰੀ ਧੀ ਦੀ ਕਰਦਾ ਉਨੀ ਕੁ ਤੂੰ ਮੇਰੀ ਕਰਨੀ ਆ। ਜਾਣਨੀ ਮੈਂ ਤੁਹਾਨੂੰ ਚੰਗੇ ਭਲੇ ਸਾਰਿਆਂ ਨੂੰ, ਮੈਨੂੰ ਤੇ ਕੁੜਮੀ ਮਾੜੇ ਪੈ ਗਏ ਆ, ਮੈਂ ਤੇ ਪਛਤਾਉਣੀ ਹਾਂ ਵੇਲੇ ਨੂੰ।
ਕੁੜਮ ਨਹੀਂ ਮਾਰੇ ਪੈ ਗਏ, ਇਹ ਤੁਸੀਂ ਕੁੜੀ ਨਹੀਂ ਵਸਾਉਣੀ ਆਪਣੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ।
ਵਸਾਉਣੀ ਭਲਾ ਕੁੜੀ ਆਪਣੀ?
ਸਾਨੂੰ ਟੋਕੀ ਜਾਂਦੇ ਤੁਸੀਂ।
ਆ ਦੋ ਟਰੱਕ ਦਾਜ ਦੇ ਮੈਂ ਕੁੜੀ ਵਸਾਉਣ ਨੂੰ ਦਿੱਤੇ ਸੀਗੇ, ਠੀਕ ਆ ਨਾ? ਤੁਹਾਡੇ ਵਰਤਣ ਨੂੰ ਨਹੀਂ ਦਿੱਤੇ, ਚੜ ਚੜ ਬਹਿੰਦੇ ਜੇ ਸੋਫਿਆਂ ਦੇ ਉੱਤੇ।
ਮੈਂ ਇਹਨਾਂ ਨੂੰ ਉਹੀ ਤਾਂ ਚੇਤੇ ਭੁੱਲੇ ਆ ਕਿ ਲੈ ਆ ਵੀ ਆ ਕੁਛ।
ਉਹ ਸਾਨੂੰ ਉਹੀ ਟਰੱਕ ਲੈ ਕੇ ਬੈਠੇ ਹੁਣ ਤੱਕ, ਤੁਹਾਨੂੰ ਕੀ ਦੱਸੀਏ, ਉਹੀ ਟਰੱਕ ਨਹੀਂ ਭੁੱਲਣ ਡਏ ਸਾਨੂੰ।
ਵੇ ਕਰਮਾਂ ਵਾਲਾ ਨਾ ਖੱਤਿਆ, ਪਿੰਡ ਚ ਇੱਜ਼ਤ ਬਣ ਗਈ ਹੈ ਤੇਰੀ, ਨਹੀਂ ਤੇ ਇੰਨਾ ਦਾਜ, ਇੰਨਾ ਦਾਜ ਕਿਹਨੂੰ ਆਉਂਦਾ ਈ ਉਹ? ਆਪਾਂ ਤਾਂ ਕੁਛ ਵੇਖਿਆ ਹੀ ਨਾ।
ਉਹ ਆਪਾਂ ਕੀ ਕਰਨਾ ਸੀ ਲੋਹਾ ਲੱਕੜ, ਸਾਨੂੰ ਨਹੀਂ ਚਾਹੀਦਾ ਉਹ, ਸਮਝ ਆਈ ਗੱਲ?
ਅੱਛਾ, ਤੇਰੇ ਵਾਸਤੇ ਲੋਹਾ ਲੱਕੜ ਹੋ ਗਿਆ। ਵੇ ਸਾਡਾ 10 ਲੱਖ ਰੁਪਈਆ ਲੱਗਾ ਸੀਗਾ, ਲੋਹਾ ਲੱਕੜ।
ਲੱਗ 10 ਲੱਖ। ਉਹ ਚੱਲ ਕੰਮ ਚੱਲੀਏ, ਉਦਣ ਆ ਜਾਂਗੇ ਜਿੱਦਣ ਜਾਣਾ ਹੋਊਗਾ।
ਮੈਂ ਨਹੀਂ ਜਾਣਾ ਹੈਗਾ, ਤੁਸੀਂ ਜਾਣਾ ਤਾਂ ਜਾਓ।
ਕਿਉਂ, ਤੂੰ ਕਿਉਂ ਨਹੀਂ ਜਾਣਾ?
ਸੁਣ ਲੈ ਨਾ ਜਵਾਬ ਇੱਕ ਵਾਰੀ, ਉੱਠ ਤੇ ਜਾ ਮਾਂ ਆਪਣੀ ਸੇਵਾ ਕਰ ਜਾ ਕੇ, ਬਿਮਾਰ ਵਾ ਅਗਲੀ।
ਉਹ ਤਾਂ ਸੀਰੀਅਸ ਪਈ ਆ।
ਆਹੋ ਜਾ ਜਾ, ਪੱਟੀਆਂ
ਹੁਣ ਤਾਂ ਸਾਹ ਵੀ ਪਤਾ ਨਹੀਂ ਕੋਈ ਕੋਈ ਆਉਂਦਾ ਹੋਣਾ, ਜਾਓ।
ਉਹ ਤੁਹਾਨੂੰ ਨਹੀਂ ਜਵਾਈ ਸਾਂਭਣ ਆਇਆ, ਮੈਂ ਤੁਹਾਨੂੰ ਸਹੀ ਗੱਲ ਦੱਸਾਂ।
ਪੁੱਟੀਆਂ ਰੱਖ ਉਹਦੇ ਸਿਰ ਤੇ।
ਹੁਣ ਮੇਰੀ ਗੱਲ ਸੁਣ ਲਓ, ਜੇ ਆ ਗਈ ਆ ਨਾ ਆਪਣੀ ਆਈ ਦੇ ਵੀ, ਤੇ ਅਸੀਂ ਨਹੀਂ ਜੇ ਆਉਣਾ ਇਹਨੂੰ ਲੈਣ, ਤੇ ਨਾ ਮੇਰੇ ਮਾਂ ਪਿਓ ਨੇ ਆਉਣਾ ਜੇ, ਤੇ ਤੁਸੀਂ ਵੀ ਅਣਖ ਤੇ ਲਿਓ ਫਿਰ,
ਅਸੀਂ ਅਣਖ ਤੇ ਹੀ ਆ, ਠੀਕ ਆ ਨਾ? ਸਾਡੀ ਅਣਖ ਨੂੰ ਨਾ ਵੰਗਾਰ। ਮੇਰੀ ਗੱਲ ਸੁਣ ਲੈ ਧਿਆਨ ਦੇ ਨਾਲ, ਜੀ ਆਪਣੀ ਆਈ ਦੀ ਆ ਗਏ ਨਾ ਤੇ ਵੇਖੀ ਫਿਰ ਦੌੜਾਂ ਕਿੱਦਾਂ ਕਢਾਉਣੀਆਂ ਤੁਹਾਡੀਆਂ ਇੱਥੋਂ।
ਕਢਾ ਲਿਓ ਦੌੜਾਂ।
ਅਸੀਂ ਕਿਹੜਾ ਕਿ ਤੁਹਾਨੂੰ ਕਹਿੰਦੇ ਆ ਕਿ ਮੈਨੂੰ ਲੈਣ ਆਇਆ ਕਰੋ, ਇੱਥੇ ਆ ਜਾਂਦੇ ਆ। ਉਦੋਂ ਤੇ ਤੇਰੀ ਮਾਂ ਇੱਥੇ ਬਹਿ ਕੇ ਕਹਿੰਦੀ ਸੀ, ਚੱਲ ਚੱਲ ਮੇਰੇ ਨਾਲ ਪੁੱਤ, ਚੱਲ ਚੱਲ ਮੇਰੇ ਨਾਲ। ਉੱਥੇ ਜਾ ਕੇ ਜੇ ਮੇਰੀ ਕਦਰ ਨਹੀਂ ਕਰਨੀ ਤੇ ਮੈਂ ਨਹੀਂ ਆਉਣਾ ਹੈਗਾ।
ਬੇਇੱਜ਼ਤੀ ਕਰਾਉਣ ਸੱਦਿਆ ਉਹਨੂੰ ਇੱਥੇ ਮੈਨੂੰ।
ਸੁਣ ਲਿਆ ਵਾ, ਪੈ ਗਈ ਪੱਲੇ ਹੁਣ। ਆ ਵੇਖ ਪੁੱਤ, ਜਾ ਹੁਣ ਟਾਈਮ ਦੇ ਨਾਲ ਆਪਣੇ ਘਰ ਨੂੰ।
ਉਹ ਚੱਲ ਜਾਣਾ ਮੰਮੀ, ਆਹ ਗੱਲਾਂ ਚੰਗੀਆਂ ਨਹੀਂ ਹੈਗੀਆਂ, ਮੈਂ ਤੁਹਾਨੂੰ ਸਹੀ ਗੱਲ ਦੱਸਾਂ। ਨਾਲੇ ਸਾਨੂੰ ਸਾਡਾ ਗਲੀ ਗਵਾਂਢ ਪੁੱਛਦਾ ਤਾਂ ਇਹਨੂੰ ਲੈ ਕੇ ਜਾਈਦਾ ਵਾ, ਨਹੀਂ ਤੇ ਸਾਨੂੰ ਮਾਂ ਮੇਰੀ ਰੋਟੀਆਂ ਲਾ ਲਾ ਦੇਈ ਜਾਂਦੀ ਹੈ।
ਤੇ ਖਾ ਫਿਰ ਜਾ ਕੇ ਮਾਂ ਦੀਆਂ ਪੱਕੀਆਂ, ਇੱਥੇ ਕਰਨ ਡਿਆ ਵਾ।
ਚਲੋ ਭਾਲੋ ਫੇਰ ਇਹਨੂੰ ਇੱਥੇ, ਮੈਂ ਨਹੀਂ ਜੀ ਆਉਂਦਾ ਹੁਣ।
ਆ ਜਾ ਜਾ, ਬਥੇਰੀਆਂ ਰੋਟੀਆਂ ਮੇਰੀ ਧੀ ਦੀ ਵਾਸਤੇ, ਠੀਕ ਆ ਨਾ? ਦੇ ਦੂੰਗੀ ਆਪੇ ਰੋਟੀਆਂ ਮੈਂ, ਤੇ ਬੜਾ ਕੁਛ ਮੇਰੇ ਘਰ। ਤੂੰ ਜਾ ਆਪਣੀ ਮਾਂ ਦੀਆਂ ਪੱਕੀਆਂ ਖਾ, ਨਾਲੇ ਪੱਟੀਆਂ ਰੱਖ ਉਹਦੇ ਮੱਥੇ ਤੇ। ਠੀਕ ਨੀ ਗੀ ਉਹ ਆਈ ਜਾਂਦਾ।
ਮੰਮੀ ਵੇਖ ਲੈ ਕਿੰਨੀ ਆਕੜ ਵਾ।
ਰਹਿਣ ਦੇ ਆਕੜ, ਕੋਈ ਗੱਲ ਨਹੀਂ, ਮੇਰੀ ਧੀ ਆ ਗਈ, ਮੈਨੂੰ ਇੰਨੀ ਬੜੀ ਖੁਸ਼ੀ ਆ। ਹੈ ਮੇਰਾ ਪੁੱਤ, ਤੇ ਮੇਰਾ ਕਿਹੜਾ ਲੱਗਣ ਡਿਆ ਸੀ ਪੁੱਤ ਤੇਰੇ ਬਿਨਾਂ?
ਚੱਲ ਚੰਗਾ, ਮੈਂ ਆ ਗਈ ਆ, ਮੇਰਾ ਤਾਂ ਜੀ ਨਹੀਂ ਲੱਗਣ ਡਿਆ ਉੱਥੇ।
ਹੈ ਦੱਸ ਪੁੱਤ, ਤੈਨੂੰ ਵੇਖ ਕੇ ਨਾ ਮੇਰੇ ਸਾਰੇ ਦੁੱਖ ਭੁੱਲ ਜਾਂਦੇ ਆ, ਤੈਨੂੰ ਸੱਚ ਦੱਸਾਂ ਤੇ।
ਹਾਂ,
ਪੁੱਤ ਨਾਲੇ ਤੈਨੂੰ ਇੱਕ ਗੱਲ ਹੋਰ ਦੱਸਾਂ, ਉਦਣ ਆਏ ਸੀ ਨਖੱਤੇ ਤੇ ਟੱਲੀਆਂ ਸੜੀਆਂ ਲੈ ਕੇ ਆਏ, ਇੰਨੀ ਬੇਇੱਜ਼ਤੀ ਹੋਈ ਮੇਰੀ ਪਿੰਡ ਦੇ ਵਿੱਚ, ਜਿਹੜੀ ਗੱਲ ਨਹੀਂ ਕਰਨ ਵਾਲੀ।
ਕੀ ਹੋ ਗਿਆ ਵਾ? ਹਾਏ ਹਾਏ,
ਮੈਂ ਤੇ ਰੋ ਰੋ ਕੇ ਧੀਏ ਕਮਲੀ ਹੋ ਗਈ। ਨਾ ਤੂੰ ਆਈ, ਮੈਂ ਕਿਹਨੂੰ ਦੱਸਦੀ ਹੈ? ਉਹ ਸੜੀਆਂ ਲਿਆ ਕੇ ਮੱਥੇ ਮਾਰੀਆਂ ਸਾਡੇ,
ਨਹੀਂ ਤੇ ਕੱਲ ਤੇ ਉਹੀ ਕੁਛ ਲਿਆਏ ਆ, ਹੋਰ ਕੁਛ ਨਹੀਂ ਦਿੱਤਾ?
ਸਵਾਹ ਦਿੱਤੀ ਉਹ ਹੋਰ। ਮੈਂ ਤੇ ਡੀਕਦੀ ਸੀ, ਮੈਂ ਤੇ ਕਿਤੇ ਮਾਰ ਹਲਵਾਈ ਸੱਦਿਆ ਹੈ, ਖਾਣੇ ਬਣਾਏ ਇਹਨਾਂ ਵਾਸਤੇ।
ਹਾਂ
ਫਿਰ ਮੈਂ ਵੀ ਸੜਿਆ ਹੀ ਮੂੰਹ ਤੇ ਮੱਥੇ ਮਾਰਿਆ ਸਭ ਕੁਛ। ਮੈਂ ਲੱਲੋ ਫਿਰ ਤੁਸੀਂ ਵੀ, ਠੀਕ ਵਾ ਨਾ? ਮੈਂ ਤੇ ਵੇਂਦੀ ਰਹੀ ਦੂਰ ਤੱਕ ਵੀ ਸ਼ਾਇਦ ਟਰੱਕ ਹੁਣ ਵੀ ਆਜੂ, ਹੁਣ ਵੀ ਆਜੂ, ਪਰ ਕਿੱਥੇ, ਇਹਨਾਂ ਤਿਲਾਂ 'ਚ ਤੇ ਤੇਲ ਹੀ ਹੈ ਨਹੀਂ।
ਹਾਂ, ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ ਵੀ ਜਦੋਂ ਵਿਆਹ ਹੁੰਦਾ ਵਾ ਤਾਜ਼ਾ ਤਾਜ਼ਾ ਹੀ, ਹੁਣ ਪੁੱਛ ਲਓ ਇਹਨੂੰ ਵੀ ਕਿੱਥੇ ਆ ਸਾਰਾ ਸਮਾਨ। ਤੁਸੀਂ ਵੀ ਮੈਨੂੰ ਉਦੋਂ ਕਹਿੰਦੇ ਸੀ ਕੋਈ ਗੱਲ ਨਹੀਂ, ਰੁਕ ਜਾ, ਆ ਜਾਣਾ ਵਾ।
ਮੇਰੀ ਗੱਲ ਸੁਣ, ਮੈਂ ਨਵ ਦੀ ਬਥੇਰੀ ਬੇਇੱਜ਼ਤੀ ਕੀਤੀ ਹੈ, ਤੇ ਗੜੀਆਂ ਐਡੀ ਲੰਮੀ ਜ਼ੁਬਾਨ ਕੱਢ ਕੇ ਗਈ ਉਹ ਮੇਰੇ ਗੜੀ।
ਦਿਖਾਓ ਤਾਂ ਮੈਨੂੰ ਕਿਹੜੀਆਂ ਲਿਆਂਦੀਆਂ ਵਾ ਟੱਲੀਆਂ।
ਨੀ ਨਾ ਵੇਖ ਮੁਸ਼ਕ ਦੀਆਂ ਮਾਰੀਆਂ ਟੱਲੀਆਂ, ਤੂੰ ਕੀ ਵੇਖਣਾ ਉਹਨਾਂ ਦਾ? ਤੂੰ ਤੇ ਕਹਿਣਾ ਮੰਮੀ ਲਿਆ ਡੱਬੀ ਨੂੰ ਹੁਣੇ ਅੱਗ ਲਾਈਏ। ਜਿੱਥੇ ਪਈਆਂ ਨਾ ਉੱਥੇ ਪਈਆਂ ਰਹਿਣ ਦੇ, ਕਿਤੇ ਲਾਗੀ ਭੁਗਤ ਜਾਣਗੇ। ਹਾਂ, ਇੰਨੇ ਹੀ ਮਾੜੇ ਈ ਉਹ।
ਹਾਏ ਹਾਏ, ਇੰਨੇ ਮਾੜੇ ਆ। ਮੰਮੀ ਜ਼ੁਬਾਨ ਚਲਾ ਕੇ ਗਈ ਆਪਣੀ ਉਹ।
ਤੈਨੂੰ ਕੀ ਦੱਸਾਂ ਧੀਏ, ਹੱਥੀ ਪੈਣ ਤੱਕ ਕੰਮ ਚੱਲ ਗਿਆ ਸੀਗਾ। ਤੈਨੂੰ ਕੀ ਪਤਾ ਵਾ ਕਿੱਡੀ ਜ਼ੁਬਾਨ ਕੱਢ ਕੇ ਗਈ ਆ ਉਹ।
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਇਹਨੂੰ ਸਿਰ ਤੇ ਨਾ ਬਿਠਾਓ। ਕੋਈ ਗੱਲ ਨਹੀਂ, ਮੈਂ ਵੀ ਹੁਣ ਇੱਥੇ ਹੀ ਆ, ਮੈਂ ਇਹਨੂੰ ਦੱਸੂਗੀ ਕਿੱਦਾਂ ਬੋਲੀਦਾ ਹੁੰਦਾ ਤੇ ਕਿੱਦਾਂ ਨਹੀਂ ਬੋਲੀਦਾ।
ਕੋਈ ਗੱਲ ਨਹੀਂ,
ਚੰਗੀ ਰੱਖ ਕੇ ਇਹਨੂੰ ਹੁਣ ਮੈਂ ਫੜਕਾਉਂਗੀ, ਆ ਲੈਣ ਦੋ ਇਹਨੂੰ।
ਮਾਵਾਂ ਧੀਆਂ ਰਲ ਕੇ ਬਦਲੇ ਲਵਾਂਗੇ ਤੇ ਕੋਈ ਗਿਣ ਗਿਣ ਕੇ।
ਕੋਈ ਨਹੀਂ ਕੋਈ ਨਹੀਂ, ਬਦਲਾ ਤਾਂ ਪੂਰਾ ਲਵਾਂਗੀ, ਇਹਨੂੰ ਦੱਸ ਦਊਂਗੀ ਬੋਲੀਦਾ ਕਿੱਦਾਂ ਵਾ।
ਆਹੋ ਠੀਕ ਵਾ।
ਮੰਮੀ ਜੀ ਕਿੱਥੇ ਜੇ?
ਆ ਵੇਖ ਇੱਥੇ ਹੀ ਰਸੋਈ 'ਚ। ਵੇ ਤੂੰ ਏਡੀ ਛੇਤੀ ਆ ਗਿਆ ਵਾ?
ਉਹ ਮੰਮੀ ਛੇਤੀ ਕੀ ਆਉਣਾ ਵਾ, ਖੱਜਲ ਖਰਾਬ ਹੋ ਗਿਆ ਆ।
ਹਾਂ, ਕਿਉਂ ਹੁਣ ਕੀ ਹੋ ਗਿਆ ਵਾ?
ਹੁਣ ਆ ਗਈ ਆ ਬਹਾਨੇ ਨਾਲ ਤੇ ਮੈਨੂੰ ਉਹਨਾਂ ਨੇ ਬੁਲਾ ਲਿਆ ਉੱਥੇ।
ਨਾ ਜੱਸ ਕਿੱਥੇ ਆ?
ਉਹੋ ਤੇ ਤੁਹਾਨੂੰ ਗੱਲ ਦੱਸਣ ਡਿਆ ਵਾਂ।
ਹਾਂ।
ਮੈਨੂੰ ਕਹਿੰਦੀ ਆ, ਮੈਂ ਕਿਹਾ ਤਿਆਰ ਹੋਏ ਨਹੀਂ ਸਾਰੇ ਜਾਣੇ, ਤੇ ਸੱਸ ਮੇਰੀ ਕਹਿੰਦੀ ਮੈਨੂੰ ਕਿ ਅਸੀਂ 2-3 ਦਿਨ ਰੁਕ ਕੇ ਜਾਣਾ, ਅਸੀਂ ਸਲਾਹ ਬਦਲ ਲਈ।
ਹੂੰ। ਅੱਛਾ, ਐਡੀ ਚਲਾਕ ਜਨਾਨੀ ਦੱਸ ਹੈ।
ਹੈਂ ਆਹੋ
ਪਹਿਲਾਂ ਤੁਹਾਨੂੰ ਸੱਦ ਲਿਆ ਵੀ ਹੁਣੇ ਜਾਣਾ ਤੇ ਛੇਤੀ ਆ ਜਾਓ, ਤੇ ਹੁਣ ਤੁਹਾਨੂੰ ਕਹਤਾ ਵੀ 2-3 ਦਿਨ ਬਾਅਦ ਜਾਣਾ ਵਾ, ਤੇ ਤੂੰ ਫਿਰ ਕਹਿਣਾ ਵੀ ਚੱਲ ਤੋਰ ਘਰ ਚੱਲੀਏ।
ਆਹੋ। ਇਹ ਤੇ ਮੈਂ ਕਿਹਾ ਇਦਾਂ ਕਰ, ਬੋਰੀ ਬਿਸਤਰਾ ਪੈਕ ਕਰ ਤੇ ਇਦਾਂ ਹੀ ਮੁੜਦੇ ਪੈਰੀ ਚੱਲੀਏ ਵਾਪਸ, 2-3 ਦਿਨਾਂ ਬਾਅਦ ਤੈਨੂੰ ਛੱਡ।
ਆਹੋ ਆਓ ਤੁਸੀਂ ਫੇਰ ਚੱਲ ਜਾਂਦੇ।
ਤੇ ਉਹ ਤੇ ਗੱਲ ਮੈਂ ਉਹਨਾਂ ਨੂੰ ਕਹਿਣ ਡਿਆ, ਪਰ ਮੇਰੀ ਗੱਲ ਮੰਨੀ ਨਹੀਂ। ਉਹ ਤੇ ਮੈਨੂੰ ਟਰੱਕ ਸੁਣਾਉਣ ਡਈ ਆ, ਕਹਿੰਦੀ ਤੁਹਾਡੇ ਘਰ ਦਾਜ ਦਾ ਦਿੱਤਾ ਅਸੀਂ।
ਵੇਖ ਲਾ। ਅੱਛਾ, ਵੇਖ ਲਾ ਪਰਮ, ਕਿਸਮਤ ਤੇਰੀ ਕਾਹਦੀ ਮਾੜੀ ਆ, ਨਾਲ ਸਾਡੀ ਜ਼ਿਆਦਾ ਮਾੜੀ ਆ।
ਆਹੋ, ਕਿਸਮਤ ਮਾੜੀ ਮੇਰੀ।
ਹੈ ਇੰਨੇ ਚਾਰ ਰੀਝਾਂ ਨਾਲ ਤੇਰਾ ਵਿਆਹ ਕੀਤਾ ਸੀਗਾ ਤੇ ਚੱਲ ਨਹੁੰ ਘਰ ਚ ਆਊਗੀ ਤੇ ਕਿਤੇ ਸੁੱਖ ਦਾ ਸਾਹ ਆਊਗਾ, ਪਰ ਮੈਂ ਤੇ ਇੰਨੀ ਦੁਖੀ ਤੇ ਇੰਨੀ ਔਖੀ ਹੋ ਗਈ ਆ ਨਾ ਵੀ ਗੱਲ ਹੀ ਨਹੀਂ ਕਰਨ ਵਾਲੀ ਕਿਤੇ।
ਮੰਮੀ ਮੇਰੀ ਸੁਣੋ ਗੱਲ, ਉਹਨਾਂ ਨੇ ਨਹੀਂ ਕੁੜੀ ਵਸਣ ਦੇਣੀ, ਮੈਂ ਤੁਹਾਨੂੰ ਸਹੀ ਗੱਲ ਦੱਸਾਂ।
ਇਹੋ ਗੱਲ ਦਾ ਤੇ ਡਰ ਵਾ।
ਉਹ ਸੱਸ ਬਹੁਤ ਜ਼ਿਆਦਾ ਮੇਰੀ ਕਮੀਨੀ ਆ, ਮੈਂ ਹੋਰ ਤੁਹਾਨੂੰ ਕੀ ਦੱਸਦਾ, ਜਵਾਈ ਭਾਈ ਨਾਲ ਇਦਾਂ ਗੱਲ ਕਰੀਦੀ? ਉਹ ਤੇ ਮੈਨੂੰ ਹਾ ਹਾ ਪੈਂਦੀ ਆ ਹੋ ਕੇ।
ਨਾ, ਉਹਨਾਂ ਨੂੰ ਅਕਲ ਹੀ ਹੈ ਨਹੀਂ। ਪਤਾ ਕੀ ਆ, ਉਹਨਾਂ ਨੂੰ ਮਾਣ ਆ ਆਪਣੀ ਅਮੀਰੀ ਦਾ, ਪਰ ਮੈਂ ਤਾਂ ਕਹਿੰਦੀ ਕਿ ਬੰਦਾ ਥੋੜੀ ਖਾ ਲੇ, ਅੱਧੀ ਖਾ ਲੇ, ਪਰ ਖਾਏ ਇੱਜ਼ਤ ਦੀ।
ਹਾਂ ਗੱਲ ਵਾ।
ਹੈ ਕਿੰਨਾ ਕੁ ਚਿਰ ਇਹਨਾਂ ਦੇ ਮੂੰਹਾਂ ਵੱਲ ਵੇਖਣਾ ਵਾ ਅਸੀਂ?
ਹੂੰ।
ਬਥੇਰੀ ਸਾਡੀ ਬੇਇੱਜ਼ਤੀ ਕਰ ਛੱਡਦੇ ਆ ਇਹ। ਜੇ ਅਸੀਂ ਜਾਈਏ ਤਾਂ ਨਹੀਂ ਬਖਸ਼ਦੇ, ਜੇ ਤੂੰ ਜਾਣਾ ਤਾਂ ਨਹੀਂ ਬਖਸ਼ਦੇ। ਬੰਦਾ ਸ਼ਰਮ ਕਰੇ, ਸਾਡਾ ਜਵਾਈ ਆਇਆ ਵਾ। ਹੈ ਉਹਨਾਂ ਨੂੰ ਹੈ ਹੀ ਨਹੀਂ ਕਿਸੇ ਦੇ ਵੀ।
ਜਵਾਈ ਦੀ ਕੀ ਸ਼ਰਮ ਕਰਨੀ? ਮੈਂ ਇਹਨਾਂ ਨੂੰ ਕਿਹਾ ਚੱਲ ਸਾਡਾ ਸ਼ਰੀਕ ਵਾਧਾ ਵਾ, ਨਹੀਂ ਚੰਗੇ ਲੱਗੀਦਾ, ਤੁਸੀਂ ਕੁੜੀ ਭੇਜ ਦਿਓ ਨਾਲ, ਮੈਂ ਲੈ ਆਉਂਗਾ।
ਆਹੋ।
ਜਦੋਂ ਮੈਂ ਹੁਣੇ ਹੀ ਲੈ ਕੇ ਆ ਗਿਆ ਵਾਂ, ਕੋਈ ਲੜਾਈ ਉਦਾਂ ਦੀ ਨਹੀਂ ਹੋਈ।
ਆਹੋ, ਤੇ ਫੇਰ ਤੇ ਚਲੀ ਜਾਣਾ ਸੀਗਾ।
ਹਾਂ,
ਪਰ ਮਾੜੀ ਗੱਲ ਵਾ, ਕੀ ਕਰੀਏ ਇਹਨਾਂ ਦਾ? ਹੈ ਹੁਣ ਨਾ ਇਹ ਗੱਲ ਪਿਆ ਢੋਲ ਵਜਾਉਣਾ ਹੀ ਪੈਣਾ ਵਾ, ਕੀ ਕਰੀਏ?
ਮੈਨੂੰ ਨੀ ਸਮਝ ਆਉਂਦੀ ਕੀ ਕਰਨਾ। ਢੋਲ ਮੰਮੀ ਇਦਾਂ ਵੱਜਣਾ ਵਾ ਦੱਸ? ਇਹਨਾਂ ਨੇ ਤੇ ਉਹ ਗੱਲ ਬੇਸ਼ਰਮੀ ਦੀ ਹੱਦ ਕਰ ਦਿੱਤੀ ਆ ਸਾਰੀ।
ਕਰਨਾ ਕੀ ਹੈ ਫਿਰ ਪੁੱਤ, ਹੁਣ ਬਰਦਾਸ਼ਤ ਕਰਨਾ ਹੀ ਪੈਣਾ ਵਾ।
ਕਰਨਾ ਹੁਣ ਕੁੱਖ ਨਹੀਂ ਆ।
ਹੁਣ ਦਿਨ ਔਖੇ ਸੌਖੇ ਕੱਢਣੇ ਆ।
ਹੁਣ ਮੈਂ ਜਵਾਬ ਦੇ ਆਇਆ, ਸੱਚ ਮੇਰੀ ਗੱਲ ਸੁਣ ਲਓ, ਤੁਸੀਂ ਨਹੀਂ ਜੇ ਨਾ ਜਾਣਾ ਹੁਣ ਉੱਥੇ, ਨਾ ਡੈਡੀ ਨੇ ਜਾਣਾ ਤੇ ਨਾ ਮੈਂ ਜਾਣਾ।
ਹੂੰ।
ਮੰਮੀ ਹੁਣ ਆਪੇ ਆਊਗੀ, ਤੁਸੀਂ ਨਹੀਂ ਜਾਣਾ ਲੈਣ, ਸਿੱਧੀ ਜਿਹੜੀ ਗੱਲ ਆ।
ਅਸੀਂ ਦਸ ਬਾਰ-ਬਾਰ ਬੇਇੱਜ਼ਤੀ ਕਰਾਉਣ ਜਾਣਾ? ਦੋ ਤਿੰਨ ਵਾਰ ਤੇ ਹੀ ਅੱਗੇ ਕਰਵਾਏ। ਦੱਸ ਸਾਡੀ ਵੀ ਕੋਈ ਇੱਜ਼ਤ ਵਾ? ਇਹ ਥੋੜੀ ਜਿਹੜਾ ਇਹ ਬੇਇੱਜ਼ਤੀ ਕਰੇ, ਜਿਹੜਾ ਇਹ ਬੇਇੱਜ਼ਤੀ ਕਰ ਜੇ।
ਚਲੋ, ਕੀ ਡੇ ਬਣਾਉਣ ਚਾਹ?
ਆ ਚਾਹ ਲੱਗੀ ਘੁੱਟ ਬਣਾਉਣ।
ਤੇ ਡੈਡੀ ਕਿੱਥੇ?
ਉਹ ਬਾਹਰ ਹੀ ਆ।
ਚਲੋ ਮੈਂ ਜਾਣਾ ਫਿਰ ਡੈਡੀ ਨਾਲ।
ਹੱਦ ਹੀ ਹੋ ਗਈ ਇਹਨਾਂ ਵਾਲੀ। ਦੱਸ ਵੀ ਜੇ ਹੁਣ ਨਿਆਣਾ ਨਾਲ ਗਿਆ ਵਾ ਤੇ ਤੁਸੀਂ ਉਹਨੂੰ ਘੱਲ ਦਿਓ ਵਾਪਸ ਜੇ ਨਹੀਂ ਜਾਣਾ ਤੇ। ਇਹ ਵੀ ਉਹਨਾਂ ਦੇ ਨਾ ਕੋਈ ਬਹਾਨਾ ਹੀ ਆ, ਪਤਾ ਨਹੀਂ ਹੁਣ ਕੀ ਵਿਉਂਤਾਂ ਕੱਢਦੇ ਫਿਰਦੇ ਆ, ਕੀ ਨਵਾਂ ਕੰਮ ਕਰਨਾ ਵਾ। ਚਲੋ ਵੇਖੋ ਕੀ ਕਰਦੇ ਆ, ਲੱਗ ਹੀ ਜਾਣਾ ਪਤਾ ਹੋਰ ਦੋ ਚਾਰ ਦਿਨ ਵਾ।